ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਸਿਖਾਉਣ ਲੱਗੇ ਹਾਂ ਕਾਊਚਿੰਗ ਦੀ ਸੈਕਿੰਡ ਵੇਰੀਏਸ਼ਨ। ਇਹਦੇ ਲਈ ਆਪਾਂ ਇੱਕ ਵੂਲ ਦਾ ਥ੍ਰੈਡ ਲਿਆ, ਇੱਕ ਐਂਕਰ ਥ੍ਰੈਡ ਜੋ ਆਪਾਂ ਪਹਿਲਾਂ ਯੂਜ਼ ਕਰਦੇ ਹਾਂ। ਫਸਟਲੀ ਤਾਂ ਵੂਲ ਦੇ ਥ੍ਰੈਡ ਨੂੰ ਆਪਾਂ ਪਹਿਲਾਂ ਉੱਪਰ ਕੱਢਣਾ ਸੂਈ ਦੇ ਨਾਲ ਤੇ ਉਹਨੂੰ ਡਿਜ਼ਾਈਨ ਦੇ ਨਾਲ ਨਾਲ ਘੁਮਾਉਂਦੇ ਜਾਣਾ ਤੇ ਐਂਕਰ ਦੇ ਥ੍ਰੈਡ ਦੇ ਨਾਲ ਉਹਨੂੰ ਇਕੁਅਲ ਇਕੁਅਲ ਸਟਿਚ ਦੇਈ ਜਾਣੇ ਆ, ਇਦਾਂ ਨੱਥਦੇ ਜਾਣਾ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੇ ਵੂਲ ਦੇ ਥ੍ਰੈਡ ਨੂੰ ਉਵੇਂ ਡਿਜ਼ਾਈਨ ਦੇ ਨਾਲ ਨਾਲ ਘੁਮਾਈ ਜਾਣਾ। ਤੇ ਆਪਣੇ ਪੇਜ Suit_a_style ਨੂੰ ਵੱਧ ਤੋਂ ਵੱਧ ਫੋਲੋ ਐਂਡ ਸ਼ੇਅਰ ਜ਼ਰੂਰ ਕਰੋ ਜੀ। ਇਦਾਂ ਜਿਹੜਾ ਆਪਾਂ ਇੱਕ ਅੰਬੀ ਦਾ ਡਿਜ਼ਾਈਨ ਬਣਾਇਆ ਤੇ ਐਂਡ ਤੇ ਜਿਹੜਾ ਵੂਲ ਦੇ ਥ੍ਰੈਡ ਨੂੰ ਵੀ ਫਿਨਿਸ਼ ਕਰਨ ਦੇ ਲਈ ਪਿੱਛੇ ਕੱਢ ਦੇਣਾ, ਸੂਈ 'ਚ ਪਾ ਕੇ ਇਦਾਂ ਪਿੱਛੇ ਕੱਢ ਦੇਣਾ ਇਹਨੂੰ ਵੀ। ਤੇ ਇਦਾਂ ਆਪਣਾ ਡਿਜ਼ਾਈਨ ਰੈਡੀ ਹੋ ਗਿਆ ਸਿੰਪਲ। ਤੇ ਅੱਜ ਵਾਲੀ ਸੈਕਿੰਡ ਵੇਰੀਏਸ਼ਨ ਕਾਊਚਿੰਗ ਡਿਜ਼ਾਈਨ, ਸਾਈਕਲ ਦਾ ਡਿਜ਼ਾਈਨ ਇਹ ਬਣਿਆ ਹੋਇਆ।